ਕਿੱਦਾਂ ਵੀ ਭਗਵੰਤ ਸਿਆ ਹੁਣ ਕਿਦੋਂ ਖੁੱਲਣਾ ਮੁਰਗੀ ਖਾਨਾ ਨਾਰਮਲ ਕੋਰਸ ਵਿੱਚ ਦੋਸਤੋ ਮੈਂ ਕਦੀ ਕੋਈ ਮਜ਼ਾਕੀਆ ਪੋਲਿਟਿਕਸ ਨਹੀਂ ਕੀਤੀ ਮੇਰੀ ਮੇਰੀ ਜਿੰਨੀ ਜਦੋ ਜਿਹੇ ਉਹ ਕੰਪਲੀਟ ਸੰਜੀਦਾਵਾ ਔਰ ਫੈਕਟਸ ਤੇ ਤੱਥਾਂ ਤੇ ਆਧਾਰਿਤ ਮੈਂ ਗੱਲ ਕਰਦਾ ਪਰੰਤੂ ਕੱਲ ਜੋ 인ਡੀਪੈਂਡੈਂਸ ਡੇ ਦੇ ਫੰਕਸ਼ਨ ਦੇ ਉੱਤੇ ਭਗਵੰਤ ਮਾਨ ਇੱਕ ਬੁਲੇਟ ਪ੍ਰੂਫ ਵਿੱਚ ਦੇ ਕੈਬਿਨ ਦੇ ਵਿੱਚ ਦੀ ਆਣ ਕੇ ਲੋਕਾਂ ਨੂੰ ਜਦੋਂ ਕਰ ਰਿਹਾ ਸੀਗਾ ਸੰਬੋਧਨ ਤੇ ਝੂਠ ਝਾਟ ਬੋਲ ਰਿਹਾ ਸੀਗਾ ਉਦੋਂ ਮੇਰਾ ਦਿਲ ਕੀਤਾ ਕਿ ਇੱਕ ਵਾਰ ਇਹਦੇ ਲੈਜੇ ਵਿੱਚ ਇਹਨੂੰ ਜਵਾਬ ਦਿੱਤਾ ਜਾਵੇ ਪਹਿਲਾਂ ਇਹਦੀ ਵੀਡੀਓ ਸੁਣੋ ਜਦੋਂ ਇਹ ਦੂਜਿਆਂ ਨੂੰ ਸਿਕਿਉਰਿਟੀ ਦੇ ਟੀਚਰਾਂ ਕਰਦਾ ਸੀ ਆ ਸੁਣੋ ਸੁਣ ਲਿਆ ਜੀ ਇਹ ਕਹਿੰਦਾ ਕਿ ਆ ਦੂਜੇ ਲੀਡਰਾਂ ਨੂੰ ਚਲੋ ਉਸ ਵਕਤ ਚਾਹੇ ਅਕਾਲੀਆਂ ਕਾਂਗਰਸ ਦੂਜਿਆਂ ਨੂੰ ਇਹ ਸ਼ੁਗਲ ਕਰ ਰਿਹਾ ਵਾ ਕਿ ਜੇ ਏਡਾ ਖਤਰਾ ਮਹਿਸੂਸ ਕਰਦੇ ਆ ਕੋਈ ਹੋਰ ਕੰਮ ਕਰ ਲੋ ਯਾਰ ਮੁਰਗੀ ਖਾਨਾ ਖੋਲ੍ਹ ਲੋ ਤੇ ਭਾਈ ਸਾਹਿਬ ਫਿਰ ਹੁਣ ਸਮਾਂ ਤੇਰੇ ਵਾਸਤੇ ਮੁਰਗੀ ਖਾਨਾ ਖੋਲਣ ਵਾਲਾ ਕਿਉਂਕਿ ਕੱਲ ਦੀ ਤਸਵੀਰ ਕੀ ਦਿਖਾ ਰਹੀ ਆ ਆ ਦੇਖੋ 인ਡੀਪੈਂਡੈਂਸ ਡੇ ਦੇ ਉੱਤੇ ਆ ਦੇਖੋ ਔਰ ਇਹ ਪਤਾ ਲੱਗਿਆ ਵਾ ਕਿ 16 ਲੱਖ ਰੁਪਈਆ ਖਰਚਾ ਗਿਆ ਪੰਜਾਬ ਦਾ ਇਸ ਬੁਲੇਟ ਪ੍ਰੂਫ ਕੈਬਨ ਨੂੰ ਬਣਾਉਣ ਵਾਸਤੇ ਅੱਛਾ ਇੱਥੇ ਹੀ ਬਸ ਨਹੀਂ ਜਿਹੜਾ ਵੀਆਈਪੀ ਕਲਚਰ ਦਾ ਇਹਨਾਂ ਨੇ ਸਭ ਤੋਂ ਵੱਡਾ ਵਾਅਦਾ ਕੀਤਾ ਸੀਗਾ ਸਾਰੇ ਦੇਸ਼ ਨਾਲ ਵਿੱਚੇ ਕੇਜਰੀਵਾਲ ਨੇ ਵਿੱਚੇ ਹੀ ਇਹਨਾਂ ਦੇ ਹੋਰ ਆਗੂਆਂ ਨੇ ਇਹਨਾਂ ਨੇ ਰੱਜ ਕੇ ਉਸ ਨੂੰ ਤੋੜਿਆ ਪਹਿਲਾਂ ਤਾਂ ਅੱਜ ਤੁਸੀਂ ਦੇਖ ਰਹੇ ਹੋ ਸਾਰੇ ਕਿ 100-100 ਗੱਡੀ ਦੇ ਕਾਫਲੇ 'ਚ ਭਗਵੰਤ ਮਾਨ ਜਾ ਰਿਹਾ ਵਾ ਆ ਜਿਹੜੀਆਂ ਲੈਕਸਸ ਟੋਇota ਗੱਡੀਆਂ ਨਾਰਮਲ ਕੋਰਸੀ 3-4 ਕਰੋੜ ਰੁਪਏ ਦੀਆਂ ਹੈਗੀਆਂ ਲੇਕਿਨ ਉਹਨੂੰ ਬੁਲੇਟ ਪ੍ਰੂਫ ਕਰਾਉਣ ਵਾਸਤੇ ਹੋਰ ਕਰੋੜ ਡੇਢ ਕਰੋੜ ਰੁਪਏ ਖਰਚਾ ਜਾ ਰਿਹਾ ਔਰ ਸਾਰਾ ਟੱਬਰ ਚੱਲ ਰਿਹਾ ਬੁਲੇਟ ਪ੍ਰੂਫ ਗੱਡੀਆਂ ਦੇ ਵਿੱਚ ਵਿੱਚੇ ਕੇਜਰੀਵਾਲ ਸਾਹਿਬ ਚੜ ਰਹੇ ਨੇ VIP ਕਲਚਰ ਦਾ ਸਿਕਿਉਰਿਟੀ ਦਾ ਇਹਨਾਂ ਨੇ ਇੱਕ ਮਜ਼ਾਕ ਬਣਾ ਕੇ ਰਖਾ ਦਿੱਤਾ ਵਾ ਔਰ ਜਿਹੜੀ ਆ ਗੱਲ ਜਿਹੜਾ ਦੂਜਿਆਂ ਨੂੰ ਕਹਿੰਦਾ ਸੀ ਮੁਰਗੀਖਾਨਾ ਮੁਰਗੀਖਾਨਾ ਕਦੀ ਮਾੜਾ ਮੋਟਾ ਅੰਦਰ ਝਾਤ ਮਾਰ ਕੇ ਦੇਖੂਗਾ ਇਹ ਕਿ ਹਾਂ ਮੈਂ ਕਰ ਕੀ ਰਿਹਾ ਮੈਂ ਕਿਆ ਮੈਂ ਕਹਿੰਦਾ ਕੀ ਸੀਗਾ ਤੇ ਮੈਂ ਕਰ ਕੀ ਰਿਹਾ ਵਾ ਔਰ ਸਿਕਿਉਰਿਟੀ ਦੇ ਮਸਲੇ ਤੇ ਆਣ ਕੇ ਪਿਛਲੇ ਦਿਨਾਂ ਵਿੱਚ ਨਿਤਿਨ ਗੜਗਰੀ ਜਿਹੜੇ ਸਾਡੇ ਸਰਫੇਸ ਟ੍ਰਾਂਸਪੋਰਟ ਮਿਨਿਸਟਰ ਨੇ ਜਿਹੜੇ ਉਹਨਾਂ ਨੇ ਬਿਆਨ ਦਿੱਤਾ ਕਿ NHAI ਦੇ ਪ੍ਰੋਜੈਕਟ ਅਸੀਂ ਸਾਰੇ ਬੰਦ ਕਰ ਦੇਣੇ ਪੰਜਾਬ ਦੇ ਵਿੱਚ ਕਿਉਂਕਿ ਸਾਡੇ ਸਟਾਫ ਨੂੰ ਪੰਜਾਬ ਦੇ ਵਿੱਚ ਬਹੁਤ ਖਤਰਾ ਵਾ ਲਾਅ ਐਂਡ ਆਰਡਰ ਪੋਜੀਸ਼ਨ ਪੰਜਾਬ ਦੀ ਠੀਕ ਨਹੀਂ ਗਈ ਪਰੰਤੂ ਭਗਵੰਤਪਾਨ ਦਾ ਇੱਕ ਵਾਪਸ ਬਿਆਨ ਆਉਂਦਾ ਵਾ ਕਿ ਗੱਡਗੀਰੀ ਸਾਹਿਬ ਨੂੰ ਕਿ ਪੰਜਾਬ ਦੇ ਵਿੱਚ ਬਿਲਕੁਲ ਅਮਨ ਸ਼ਾਂਤੀ ਆ ਤੇ ਕੋਈ ਲਾਅ ਐਂਡ ਆਰਡਰ ਦਾ ਇਸ਼ੂ ਨਹੀਂਗਾ ਤੇ ਜੇ ਅਗਰ ਲਾਅ ਐਂਡ ਆਰਡਰ ਦਾ ਇਸ਼ੂ ਨਹੀਂਗਾ ਤੇ ਫਿਰ ਆਪਾਂ ਆ 16 ਲੱਖ ਰੁਪਏ ਦੀ ਬੁਲੇਟ ਪ੍ਰੂਫ ਦੀ ਕੈਬਨ ਬਣਾ ਕੇ ਕੋ ਬੈਠੇ ਹੋਇਆ ਨੰਬਰ 1 ਨੰਬਰ 2 ਜੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਇਸ਼ੂ ਕੋਈ ਨਹੀਂਗਾ ਤੇ ਫਿਰ ਪਿਛਲੇ 2 ਸਾਲ ਤੋਂ ਉੱਤੇ ਸਿੱਧੂ ਮੂਸੇਵਾਲੇ ਨੂੰ ਇਨਸਾਫ ਕਿਉਂ ਨਹੀਂ ਦਿੱਤਾ ਜਾ ਰਿਹਾ ਜਿਹੜਾ ਕਤਲ ਦਿਨ ਦਿਹਾੜੇ ਗੈਂਗਸਟਰਾਂ ਨੇ ਸ਼ਰੇ ਆਮ ਪਤਾ ਨਹੀਂ ਕਿੱਡੇ ਆਟੋਮੈਟਿਕ ਵੈਪਨਸ ਦੇ ਨਾਲ ਸਾਡਾ ਇੱਕ ਬੇਹਤਰੀਨ ਕਲਾਕਾਰ ਨੌਜਵਾਨ ਵਿਸ਼ਵ ਪੱਤਰ ਦਾ ਉਹਨੂੰ ਠੇਰੀ ਕਰ ਦਿੱਤਾ ਉਹਦਾ ਵੀ ਇਨਸਾਫ ਨਹੀਂ ਦੇ ਸਕੇ ਉਹਦਾ ਤੁਸੀਂ ਕਹਿੰਦੇ ਨੇ ਲਾਅ ਐਂਡ ਆਰਡਰ ਬਿਲਕੁਲ ਬਹੁਤ ਅੱਛਾ ਵਾ ਜੇ ਲਾਅ ਐਂਡ ਆਰਡਰ ਇੱਡਾ ਅੱਛਾ ਤੇ ਫਿਰ ਗੈਂਗਸਟਰ ਲਾਰੈਂਸ ਮਿਸ਼ਨੋਈ ਵਰਗੇ ਜਿਨ੍ਹਾਂ ਜੋ ਬੈ ਕੇ ਇੰਟਰਵਿਊ ਕਿੰਦਾ ਦੇ ਰਹੇ ਨੇ ਥੈਟ ਮੀਨਸ ਤੁਹਾਡਾ ਜੇਲ੍ਹ ਦਾ ਨਿਜ਼ਾਮ ਸਾਰਾ ਬਿਲਕੁਲ ਛਿੱਕੇ ਤੇ ਟੰਗਿਆ ਹੋਇਆ ਜੇ ਲਾਅ ਐਂਡ ਆਰਡਰ ਇੱਟਾ ਹੀ ਅ ਤੇ ਫਿਰ ਤੁਸੀਂ ਬੇਅਦਬੀਆਂ ਕਰਨ ਵਾਲੇ ਗੁਨਾਹਗਾਰਾਂ ਨੂੰ ਅੱਜ ਤੱਕ ਸਜ਼ਾ ਕਿਉਂ ਨਹੀਂ ਦਿਵਾ ਸਕੇ ਫਿਰ ਤੁਸੀਂ ਡੇਰਾ ਸੱਚਾ ਸੌਦਾ ਦੇ ਮੁਖਿਆ ਦੀ 295ਏ ਦੀ ਪ੍ਰਵਾਨਗੀ ਦੇ ਉੱਤੇ ਕਿਉਂ ਬੈਠੇ ਹੋਏ ਹੋ ਜਿਨ੍ਹਾਂ ਨੇ ਟਰਾਇਲ ਸੀ ਸਾਰੇ ਰੋਕ ਦਿੱਤੇ ਉਹਨਾਂ ਨੇ ਔਰ ਪੰਜਾਬ ਦੇ ਵਿੱਚ ਦਿਨ ਦਿਹਾੜੇ ਰੋਜ਼ ਕਤਲੋਗਾਰਤ ਹੋ ਰਹੀ ਹੈ ਬੁਰੀ ਹਾਲਾਤ ਹੈ ਲਾਅ ਐਂਡ ਆਰਡਰ ਦੇ ਔਰਤਾਂ ਸ਼ਾਮ ਪਿੰਡਾਂ ਚ ਬਾਹਰ ਨਹੀਂ ਨਿਕਲਦੀਆਂ ਉਹਨਾਂ ਦੀਆਂ ਕਿੰਨਾਂ ਦੀਆਂ ਬਾਲੀਆਂ ਲਾਈਆਂ ਜਾ ਰਹੀਆਂ ਵਗੈਰਾ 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 ਇਹ ਲਾਅ ਐਂਡ ਆਰਡਰ ਪੰਜਾਬ ਦਾ ਇਸ ਵਕਤ ਦੀ ਪੋਜੀਸ਼ਨ ਹੈਗੀ ਆ ਔਰ ਚੀਫ ਮਿਨਿਸਟਰ ਜਦ ਖੁਦ ਇੰਨਾ ਆਪਣੇ ਆਪ ਨੂੰ ਭੈ ਦੇ ਮਾਹੌਲ ਵਿੱਚ ਆ ਕਿ ਉਹਨੂੰ 16 ਲੱਖ ਰੁਪਏ ਦੀ ਕੈਬਨ ਤੇ ਪਿੱਛੇ ਪੁਲਿਸ ਵਾਲੇ ਸਾਰੇ ਆਫੀਸਰ ਚਾਹੀਦੇ ਨੇ ਪੁਲਿਸ ਦਾ ਪੂਰਾ ਹਮਲਾ ਚਾਹੀਦਾ ਤੇ ਫਿਰ ਆਮ ਆਦਮੀ ਕਿੱਦਾਂ ਭਰੋਸਾ ਕਰ ਲਵੇ ਤੁਹਾਡੇ ਲਾਅ ਐਂਡ ਆਰਡਰ ਤੇ ਬਿਆਨ ਦੇ ਉੱਤੇ ਦੂਜਾ ਕੱਲ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ ਉੱਥੋਂ ਇੰਡੀਪੈਂਡੈਂਸ ਦੇ ਤੇ ਕਿ ਜੀ ਅਸੀਂ ਨਸ਼ੇ ਨੂੰ ਤਾਂ ਹੁਣ ਐਡਾ ਵੱਡਾ ਰਿਐਕਸ਼ਨ ਕਰਾਂਗੇ ਕਿ ਨਸ਼ਾ ਜਿਹੜਾ ਉਸ ਨੂੰ ਜੜੋਂ ਪੁੱਟ ਕੇ ਸੁੱਟ ਦਿਆਂਗੇ 25 ਸਾਲ ਦਾ ਸਮਾਂ ਹੋ ਚੁੱਕਿਆ तकरीबन ਅੱਧੀ ਟਰਮ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਖਤਮ ਹੋ ਚੁੱਕੀ ਆ ਪਰ ਨਸ਼ੇ ਦੇ ਕੀ ਹਾਲਾਤ ਨੇ ਕੋਈ ਦਿਨ ਨਹੀਂ ਜਾਂਦਾ ਜਦੋਂ ਓਵਰਡੋਜ਼ ਨਾਲ ਸਾਡੇ ਬੱਚੇ ਲੜਕੀਆਂ ਓਵਰਡੋਜ਼ ਨਾਲ ਟੀਕੇ ਲਾ ਲਾ ਕੇ ਨਹੀਂ ਮਰ ਜਾਂਦੀਆਂ ਆ ਕੱਲ ਜਦੋਂ ਗੱਲ ਕਰ ਰਿਹਾ ਸੀ ਮੈਨੂੰ ਕੁਦਰਤੀ ਕਿਸੇ ਨੇ ਵੀਡੀਓ ਭੇਜੀ ਇੱਕ ਡਾਕਟਰ ਗਿੱਲ ਨੇ ਆ ਆ ਵੀਡੀਓ ਦੇਖੋ ਤੁਸੀਂ ਜ਼ਰਾ ਡਾਕਟਰ ਗਿੱਲ ਨੇ ਗਿੱਲ ਹਸਪੀਟਲ ਆ ਮੋਰਿੰਡਾ ਰੋਡ ਮੋਰਿੰਡੇ ਸਪੀਕਰ ਆਨ ਕਰਨਾ ਤਿਆਰ ਮੈਂ ਥੋੜਾ ਆਪਣਾ ਗਿਲ ਮੈਂ ਜਿਲ੍ਹੇ ਹਸਪੀਟਲ ਥੋੜੀ ਜਿਹੀ ਅੱਗੇ ਕਰ ਦਿਓ ਫੋਰਵਰਡ ਪਾਈਪਸ ਤੇ ਪ੍ਰੈਕਟਿਸ ਕਰਦਾ ਐਮਡੀ ਮੈਡੀਸਨ ਮੇਰੇ ਕੋਲ ਕੱਲ ਇੱਕ ਬਹੁਤ ਹੈਰਾਨੀ ਅਪਸੇਟ ਦਾ ਹੈਰਾ ਵੀ ਨੱਤਾਂ ਦੀ ਇਹ ਹਾਲਤ ਹੋ ਚੁੱਕੀ ਹੈ ਉਹ ਤੋਂ ਚਲੇ ਗਿਆ ਇਸ ਦੀ ਕਿ ਬਣ ਚੁੱਕਿਆ ਹੈ ਇਹ ਬਹੁਤ ਜ਼ਿਆਦਾ ਇਨਫੈਕਟਿਡ ਹੈ ਹੈਪਾਟਾਈਟਸ B B ਹੈਪਾਟਾਈਟਸ C ਇਹ ਜਿਹੜਾ ਟੈਕਟ ਰਜਿਸਟਰੀ ਦਾ ਕਾਲਾ ਪੂਰੀ ਐ ਪੋਜ਼ਿਟਿਵ ਆਇਆ ਜਿਹੜੀ ਉੱਪਰ ਸਰਕਾਰ ਤੋਂ ਕੋਈ ਸ਼ੁਰੂ ਕਰਾਵਾ ਪਰ ਹੋਰੀ ਹੋਣੀ ਮੈਂ ਸੋਣਾ ਕਿ ਸਾਡੀ ਜਿਹੜੀ ਪ੍ਰੀਲੀਫ ਉੱਥੇ ਪਾਸੇ ਪਈ ਹੋਈ ਜਾਏ ਉਹ ਕੁਝ ਸੁਧਰ ਜਿਵੇਂ ਤਾਂਕਿ ਸਾਡੀ ਕਿਉਂਕਿ ਉਹ ਸਾਡੇ ਕੋਲ ਪੂਰੀ ਇਲਾਜ ਨਹੀਂ ਰਿਹਾ ਇੰਨੇ ਜਿਆਦਾ ਤੁਸੀਂ ਸੁਣ ਲਿਆ ਕਿ ਇੱਕ ਡਾਕਟਰ ਗਿਲ ਮੁਰਿੰਡਾ ਹਸਪੀਟਲ ਆ ਉੱਥੇ ਤੁਸੀਂ ਦੇਖ ਲਿਆ ਕਿ ਕਿਦਾਂ ਛਲਨੀ ਕੀਤਾ ਹੋਇਆ ਸਾਰਾ ਬਦਨ ਉਸ ਨੌਜਵਾਨ ਦਾ ਚਿੱਟੇ ਦੇ ਟੀਕੇ ਲਾ ਲਾ ਕੇ ਇਹ ਸਾਰੇ ਪੰਜਾਬ ਦੀ ਦਾਸਤਾਨ ਆ ਪਿੰਡਾਂ ਦੇ ਵਿੱਚ ਲੋਕੀਆ ਆਪਣੇ ਬੱਚਿਆਂ ਨੂੰ ਇੰਨੇ ਅਨ ਸੇਫ ਮਹਿਸੂਸ ਕਰਦੇ ਕਿ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਭਜ ਰਹੇ ਨੇ ਜਿਹੜਾ ਰਿਵਰਸ ਮਾਈਗ੍ਰੇਸ਼ਨ ਦਾ ਬਿਆਨ ਦੇ ਰਹਾ ਝੂਠਾ ਸਾਰਾ ਸਰ ਰਿਵਰਸ ਮਾਈਗ੍ਰੇਸ਼ਨ ਇਸ ਕਰਕੇ ਥੋੜੀ ਜੀ ਰੁਕੀ ਆ ਕਿਉਂਕਿ ਕੈਨੇਡਾ ਤੇ ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ੇ ਵਗੈਰਾ ਜਿਹੜੇ ਨੇ ਉਹ ਬੰਦ ਕਰ ਦਿੱਤੇ ਨੇ 50% ਉਹਨਾਂ ਨੇ ਬੈਨ ਲਾ ਦਿੱਤਾ ਬਿਲਕੁਲ ਇਸ ਕਰਕੇ ਸਾਡੇ ਬੱਚਿਆਂ ਦੇ ਕੋਲ ਹੁਣ ਕੋਈ ਰਾਹ ਨਹੀਂਗਾ ਤੇ ਉਹ ਹਾਇਰ ਐਜੂਕੇਸ਼ਨ ਵਿੱਚ ਕਾਲਜੇਜ਼ ਵਿੱਚ ਜਾ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਇਹ ਕੋਈ ਰਿਵਰਸ ਮਾਈਗ ਹਰ ਗੱਲ ਦਾ ਝੂਠ ਬੋਲਣਾ ਹਰ ਗੱਲ ਦਾ ਦੂਜਿਆਂ ਦਾ ਮਜ਼ਾਕ ਕਢਾਉਣਾ ਦੂਜਿਆਂ ਨੂੰ ਟਿਚਰਾਂ ਕਰਨੀਆਂ ਕਿਸੇ ਨੂੰ ਕਨਵੈਂਟੇਰੀਅਨ ਕਹਿਣਾ ਕਨਵੈਂਟੇਰੀਅਨ ਅਸੀਂ ਸਰਕਾਰੀਅਨ ਬੜਾ ਹੀ ਵੱਡਾ ਫੈਸਲਾ ਹੁੰਦਾ ਜਦੋਂ ਆਪਾਂ ਫੈਸਲਾ ਕਰਨਾ ਕਿ ਅਸੀਂ ਅੱਜ ਸਕੂਲ ਜਾਣਾ ਕਿ ਨਹੀਂ ਜਾਣਾ ਆ ਤੁਹਾਡੇ ਲੈਵਲ ਆ ਚੀਫ ਮਿਨਿਸਟਰ ਦਾ ਬੜੇ ਅਫਸੋਸ ਤੇ ਬੜੇ ਦੁੱਖ ਦੀ ਗੱਲ ਆ ਕਿ ਸਾਡਾ ਪੰਜਾਬ ਜਿਹੜਾ ਇੱਕ ਨੰਬਰ ਇੱਕ ਸਟੇਟ ਸੀ ਇਸ ਦੇਸ਼ ਦੀ ਠੀਕ ਹੈ ਮਗਰ ਲੀਆਂ ਪਾਰਟੀਆਂ ਨੇ ਅਗਰ ਉਹਦੇ ਵਿੱਚ ਕੋਈ ਗਰਾਵਟ ਲੈ ਕੇ ਆਏ ਤਾਂ ਤੁਸੀਂ ਤਾਂ ਗਰਾਵਟ ਨੂੰ ਠੀਕ ਕਰਨਾ ਸੀਗਾ ਤੁਸੀਂ ਤਾਂ 3.5 ਲੱਖ ਕਰੋੜ ਰੁਪਏ ਦੇ ਕਰਜ਼ੇ ਦੇ ਪਹੁੰਚਤਾ ਉਹਨੂੰ 70000 ਕਰੋੜ ਰੁਪਏ ਕਰਜ਼ਾ ਚੱਕ ਦਿੱਤਾ ਵਾ 24000 ਕਰੋੜ ਰੁਪਿਆ ਤੁਹਾਡਾ ਬਿੱਲ ਆ ਜਿਹੜਾ ਪੀਐਸਪੀਸੀਐਲ ਦਾ ਸਬਸਿਡੀ ਦਾ ਬਿੱਲ ਆ ਮੁਫਤ ਜਿਹੜੀ ਬਿਜਲੀ ਵਗੈਰਾ ਵਗੈਰਾ ਜਾਰੀ 24000 ਕਰੋੜ ਰੁਪਿਆ 31 32000 ਕਰੋੜ ਰੁਪਏ ਤੁਸੀਂ ਵਿਆਜ ਭਰ ਰਹੇ ਹੋ ਆ 700 ਕਰੋੜ ਰੁਪਿਆ ਚੰਦ ਦਿਨ ਪਹਿਲਾਂ ਤੁਸੀਂ ਨਵਾਂ ਕਰਜ਼ਾ ਚੱਕਿਆ 2500 ਕਰੋੜ ਰੁਪਿਆ ਤੁਸੀਂ ਲੋਕ ਸਭਾ ਦੀਆਂ ਡਿਕਸ਼ਨਾਂ ਦੇ ਦੌਰਾਨ ਚੱਕਿਆ ਫਿਰ ਵੀ ਤੁਸੀਂ ਕਹੀ ਜਾਂਦੇ ਕਿ ਖਜ਼ਾਨਾ ਭਰਿਆ ਪਿਆ ਜੀ ਗੱਲ ਹੀ ਕੋਈ ਨਹੀਂ ਜੀ ਅਸੀਂ ਤਾਂ ਬਿਲਕੁਲ ਔਰ ਤੁਸੀਂ ਤਨਖਾਹਾਂ ਦੇ ਨਹੀਂ ਸਕ ਰਹੇ ਤੁਸੀਂ ٹی اے ਡੀਏ ਦੇ ਨਹੀਂ ਸਕ ਰਹੇ ਤੁਸੀਂ ਜਿਹੜਾ 7ਵੇਂ ਪੇ ਕਮਿਸ਼ਨ ਦਾ ਜਿਹੜਾ ਸੀਗਾ ਪੈਕੇਜ ਲਾਗੂ ਕਰਨਾ ਸੀਗਾ ਖਾਸ ਤੌਰ ਤੇ ਜਿਹੜੇ ਕਾਲਜੇਸ ਨੇ ਅਫੀਲੀਏਟਿਡ ਕਾਲਜੇਸ ਵਗੈਰਾ ਕਿਸ ਨੂੰ ਤੁਸੀਂ ਦੇ ਨਹੀਂ ਸਕੇ ਹੈਗੇ ਫਿਰ ਵੀ ਤੁਸੀਂ ਕਹੀ ਜਾਂਦੇ ਖਜ਼ਾਨਾ ਵੀ ਸਾਰਾ ਕੁਝ ਬੜਾ ਅੱਛਾ ਚੱਲ ਰਿਹਾ ਜੀ ਬੜਾਈ ਸ਼ਾਨਦਾਰ ਮਾਹੌਲ ਹੈ ਅਗਰ ਸ਼ਾਨਦਾਰ ਮਾਹੌਲ ਹੈ ਤੇ ਆਹ ਦੇਖੋ ਤੁਸੀਂ ਬੱਚਿਆਂ ਦੇ ਨਾਲ ਤੁਸੀਂ ਕੀ ਖੇਲਵਾੜ ਕਰ ਰਹੇ ਹੋ ਆ ਐਸ ਸੀ ਸਕਾਲਰਸ਼ਿਪ ਹੈ ਬੱਚਾ ਜੀ ਜਿਹੜੇ ਐਸ ਸੀ ਸਕਾਲਰਸ਼ਿਪ ਦੇ ਮੁੱਦੇ ਦੇ ਤੁਸੀਂ ਕਾਂਗਰਸ ਨੂੰ ਲਗਾਤਾਰ ਭੰਡਦੇ ਸੀ ਇਹ ਕੀ ਕਹਿੰਦੀ ਆ ਸੈਂਟਰ ਵਿਦਹੋਲਡਸ 930 ਕਰੋੜ ਅੰਡਰ ਐਸ ਸੀ ਸਕਾਲਰਸ਼ਿਪ ਸਕੀਮ ਅ ਪਲਾਨ ਵਾਂਟਸ ਸਟੇਟ ਟੂ ਰਿਲੀਜ਼ 250 ਕਰੋੜ ਫਸਟ 930 ਕਰੋੜ ਰੁਪਿਆ ਕੇਂਦਰ ਸਰਕਾਰ ਨੇ ਇਸ ਕਰਕੇ ਰੋਕਿਆ ਐਸ ਸੀ ਸਕਾਲਰਸ਼ਿਪ ਸ਼ੈਡਿਊਲਡ ਕਾਸਟ ਸਟੂਡੈਂਟਸ ਦਾ ਕਿਉਂਕਿ 250 ਕਰੋੜ ਰੁਪਿਆ ਪੰਜਾਬ ਸਰਕਾਰ ਆਪਣਾ ਉਹਦੇ ਚ ਯੋਗਦਾਨ ਨਹੀਂ ਪਾ ਸਕੀ ਇਹਦਾ ਕਿਤੇ ਇਫੈਕਟ ਪਊਗਾ ਸਿੱਧਾ ਸਿੱਧਾ ਗਰੀਬ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਫਿਰਕ ਪਊਗਾ ਇਹ ਅਖੋਤੀ ਜਿਹੜਾ ਇਹਨਾਂ ਦਾ এডਿਕੇਸ਼ਨ ਦਾ ਮਾਡਲ ਹੈ ਏਸੇ ਹੀ এডਿਕੇਸ਼ਨ ਮਾਡਲ ਦੇ ਵਿੱਚ ਅੱਗੇ ਤੁਸੀਂ ਪੜੋ ਆਹ ਜਿਹੜੇ ਸਾਡੇ ਬਹੁਤ ਬਿਹਤਰੀਨ ਆਰਟਿਸ ਐਸ ਸੀ ਡੀ ਗਵਰਨਮੈਂਟ ਕਾਲਜ ਲੁਧਿਆਣਾ ਜਿਹੜਾ ਬੱਚਿਆਂ ਤੇ ਮੁੰਡਿਆਂ ਦਾ ਵਾ ਗਵਰਨਮੈਂਟ ਕਾਲਜ ਮੋਹਿੰਦਰਾ ਕਾਲਜ ਪਟਿਆਲਾ ਗਵਰਨਮੈਂਟ ਕਾਲਜ ਫੋਰ ਗਰਲਸ ਪਟਿਆਲਾ ਐਸ ਆਰ ਗਵਰਨਮੈਂਟ ਕਾਲਜ ਫੋਰ ਵਿਮਨ ਅੰਮ੍ਰਿਤਸਰ ਗਵਰਨਮੈਂਟ ਕਾਲਜ ਮੁਹਾਲੀ ਕਵਰਨਮੈਂਟ ਕਾਲਜ ਮਲੇਰ ਕੋਟਲਾ ਗਵਰਨਮੈਂਟ ਕਾਲਜ ਹੁਸ਼ਾਰਪੁਰ ਤੁਸੀਂ ਨਵਾਂ ਤਾਂ ਕੀ ਬਣਾਉਣਾ ਸੀ ਯਾਰੋ ਤੁਸੀਂ ਜਿਹੜੇ ਚੱਲਦੇ ਸਰਕਾਰੀ ਕਾਲਜ ਨੇ ਕਿ ਜੋ ਉਹਨਾਂ ਨੂੰ ਵੀ ਪ੍ਰਾਈਵੇਟਾਈਜ਼ ਕਰਨ ਲੱਗ ਗਿਆ ਇਹ ਜਿਹੜਾ UGC ਦਾ ਆਟੋਨੋਮੀ ਦਾ ਤੁਸੀਂ ਬਹਾਨਾ ਬਣਾ ਰਹੇ ਇਹ ਲੋਕਾਂ ਦੇ ਕਚਹਿਰੀ ਵਿੱਚ ਆਣ ਕੇ ਇਸ ਨੂੰ ਅੱਛੇ ਤਰੀਕੇ ਨਾਲ ਕਲੈਰੀਫਾਈ ਕਰੋ ਕਿ ਤੁਸੀਂ ਪ੍ਰਾਈਵੇਟਾਈਜ਼ ਕਾਲਜਸ ਕਰ ਰਹੇ ਇੱਕ ਨਿਕਲ ਤੇ ਆਹ ਲੋ ਤੁਸੀਂ ਇੱਕ ਜਿਹੜਾ ਇਹਨਾਂ ਦਾ ਆ ਹੈਲਥ ਦਾ ਵੀ ਮਾਡਲ ਚੱਕ ਲਓ ਜੀ ਆ ਇਹਨਾਂ ਦੀ ਜਿਹੜੀ ਹਉਮੇ ਹੈ ਨਾ ਕੇਜਰੀਵਾਲ ਸਾਹਿਬ ਦੀ ਤੇ ਭਗਵੰਤ ਮਾਨ ਦੀ ਹਉਮੇ ਉਹਨੂੰ ਪੱਠੇ ਪਾਉਣ ਵਾਸਤੇ ਕਿੰਨਾ ਨੁਕਸਾਨ ਕਰਾ ਰਹੇ ਨੇ ਆ ਤੁਸੀਂ ਦੇਖੋ ਆ ਆਮ ਆਦਮੀ ਸਿਰਫ ਨਾਮ ਰੱਖਣ ਦੇ ਵਾਸਤੇ ਆਪਣੀ ਹੋਮਿਓਪੈਥੀ ਪਾਉਣ ਵਾਸਤੇ 933 ਕਰੋੜ ਰੁਪਈਆ ਗਵਰਨਮੈਂਟ ਆਫ ਇੰਡੀਆ ਨੇ ਇਹਨਾਂ ਦਾ ਹੋਲਡ ਕਰ ਲਿਆ ਕਿ ਅਸੀਂ ਤੁਹਾਨੂੰ ਪੈਸਾ ਨਹੀਂ ਦੇਣਾ ਕਿਉਂਕਿ ਜਿਹੜੀ ਸਾਰੇ ਦੇਸ਼ ਵਿੱਚ ਜਿਹੜਾ ਨਾਮ ਪ੍ਰਚਲਿਤ ਆ ਚਾਏ ਉਹ ਵੈਲਨੈਸ ਸੈਂਟਰਸ ਨੇ ਜਾਂ ਜੋ ਵੀ ਉਹਨਾਂ ਨੇ ਭਾਰਤ ਵਗੈਰਾ ਵਗੈਰਾ ਨਾਮ ਰੱਖਿਆ ਤੁਸੀਂ ਉਹ ਨਾਮ ਰੱਖੋਗੇ ਬੋਰਡ ਸਾਰੇ ਲਾਓਗੇ ਤੇ ਤੁਹਾਨੂੰ ਅਸੀਂ ਪੈਸੇ ਦਾਂਗੇ 933 ਕਰੋੜ ਰੁਪਈਆ ਜਿਹੜਾ ਵਾ ਉਹ ਗਰੀਬਾਂ ਦੇ ਇਲਾਜ ਦਾ ਪੈਸਾ ਇਸ ਕਰਕੇ ਰੁਕਿਆ ਹੋਇਆ ਕਿਉਂਕਿ ਸਾਡਾ ਆਮ ਆਦਮੀ ਪਾਰਟੀ ਦਾ ਫੱਟਾ ਲੱਗਣਾ ਚਾਹੀਦਾ ਕੇਜਰੀਵਾਲ ਦਾ ਨਾਮ ਆਉਣਾ ਚਾਹੀਦਾ ਭਗਵੰਤ ਦੀ ਫੋਟੋ ਆਉਣੀ ਚਾਹੀਦੀ ਕੇਜਰੀਵਾਲ ਦੀ ਫੋਟੋ ਆਣੀ ਜਿਹੜੇ ਦੂਜਿਆਂ ਨੂੰ ਸਦਾ ਟਿਚਰਾ ਕਰਦੇ ਸੀ ਇਸ ਲਈ ਮੇਰੇ ਸਤਕਾਰਯੋਗ ਪੰਜਾਬੀ ਵੀਰੋ ਤੇ ਭੈਣੋ ਤੇ ਭਰਾਓ ਠੀਕ ਹੈ ਤੁਸੀਂ ਲੋਕ ਸਭਾ ਦੇ ਵਿੱਚ ਇਹਨਾਂ ਨੂੰ ਪੂਰਾ ਅੱਛੇ ਤਰੀਕੇ ਨਾਲ ਸ਼ੀਸ਼ਾ ਦਿਖਾ ਦਿੱਤਾ ਪਰੰਤੂ ਯਾਦ ਰਹੇ ਜਦੋਂ ਤੁਸੀਂ ਛੋਟੀਆਂ-ਛੋਟੀਆਂ ਇਲੈਕਸ਼ਨਾਂ ਵਿੱਚ ਜਿਹੜੀਆਂ ਜਿੰਮੀ ਚੋਣਾਂ ਨੇ ਇਹਨਾਂ ਨੂੰ ਮੋੜ ਵੋਟ ਪਾਉਣੇ ਹੋ ਤਾਂ ਇੱਕ ਬੋਗਸ ਤਸਵੀਰ ਸਾਰੇ ਦੇਸ਼ ਵਿੱਚ ਭੇਜ ਦੇਓ ਜਲੰਧਰ ਵੈਸਟ ਜਿੱਥੇ 4 ਜੂਨ ਨੂੰ ਮਹਿਸ 15000 ਵੋਟ ਪਰ ਯਾਮ ਆਦਮੀ ਪਾਰਟੀ ਨੂੰ ਜਮਾਨਤ ਜਬਤ ਹੋਈ ਤੇ ਸਾਰੀ ਸਰਕਾਰ ਦਾ ਹਮਲਾ ਬਹਿ ਗਿਆ ਉਥੇ ਆਣ ਕੇ ਤੇ ਮੇਰੇ ਖਿਆਲ 40 ਦਿਨਾਂ ਚ 13 ਜੁਲਾਈ ਨੂੰ ਉਥੇ ਲਗਭਗ 60000 ਵੋਟ ਨਿਕਲਦੀ ਇਹਦੇ ਚ ਫਿਰ ਆਪਾਂ ਜ਼ਿੰਮੇਵਾਰ ਬਣ ਗਏ ਨਾ ਕਿ ਆਪਾਂ ਮਾੜੇ ਬੰਦਿਆਂ ਨੂੰ ਜਿਹੜੀ ਮਾੜੀਆਂ ਸਰਕਾਰਾਂ ਨੇ ਜਿਹੜੀਆਂ ਛੂਟਕੂਲਦੀਆਂ ਨੇ ਸ਼ਰਾਬ ਕਲੌਨੀਆਂ ਨੇ ਪੈਸੇ ਵੰਡਦੀਆਂ ਨੇ ਧਮਕਾਉਂਦੀਆਂ ਨੇ ਡਰਾਉਂਦੀਆਂ ਨੇ ਪਰਚੇ ਦਰਜ ਕਰਦੀਆਂ ਨੇ ਅਸੀਂ ਉਹਨਾਂ ਨੂੰ ਦੁਬਾਰਾ ਫੋਂਟੋੜੀਆਂ ਚਾਰ ਜਿਮਨੀ ਚੋਣਾ ਫੇਰ ਆਗੀਆਂ ਪੰਜਾਬ ਦੇ ਵਿੱਚ ਸ਼ਾਇਦ ਪੰਜਵੀਂ ਵੀ ਆਉਣੀ ਪੈਣੀ ਕਿਉਂਕਿ ਕੱਲ ਇੱਕ ਅਕਾਲੀ ਦਲ ਦਾ ਐਮਐਲਏ ਵੀ ਤੋੜ ਰਿਹਾ ਵੀ ਤੁਹਾਡੇ ਕੋਲ 92 ਐਮਐਲਏ ਆ ਤੁਸੀਂ 92 ਨਾਲ ਸੰਤੋਖ ਨਹੀਂ ਗਏ ਤੁਸੀਂ ਅਕਾਲੀ ਦਲ ਦਾ ਇੱਕ ਐਮਐਲਏ ਹੋਰ ਤੋੜ ਕੇ ਇੱਕ ਅਨਵਾਂਟਡ ਜਿਮਨੀ ਚੋਣ ਦਾ ਖਰਚਾ ਪੰਜਾਬ ਦੇ ਸਿਰ ਦੇ ਉੱਤੇ ਹੋਰ ਤੁਸੀਂ ਪਾਉਂਗੇ ਪੰਜ ਜਿਮਨੀ ਚੋਣਾ ਦਾ ਖਰਚਾ ਪੰਜਾਬ ਦੇ ਲੋਕਾਂ ਤੇ ਜਿਹੜਾ ਜਿਹੜਾ ਪੰਜਾਬ ਆਲਰੇਡੀ ਕਰਜ਼ੇ 'ਚ ਡੁੱਬਿਆ ਪਿਆ ਹੋਇਆ ਹੈ ਇਸ ਲਈ ਮੈਂ ਤਾਂ ਸਿਰਫ ਲੋਕਾਂ ਨੂੰ ਅਪੀਲ ਕਰਨ ਆਇਆ ਮੈਂ ਕਿ ਮੇਰਾ ਖਿਆਲ 2.5 ਸਾਲ ਵਿੱਚ ਇਹਨਾਂ ਦਾ ਚਿਹਰਾ ਤੁਸੀਂ ਅੱਛੇ ਤਰੀਕੇ ਨਾਲ ਪਛਾਣ ਲਿਆ ਵਾ ਇਹਨਾਂ ਦੇ ਜਿਹੜੇ ਅਖੋਤੀ ਐਮ.ਐਲ.ਏਜ਼ ਨੇ ਕਿਸੇ ਨੇ ਕੋਈ ਗੈਰਕਾਨੂੰਨੀ ਮਾਈਨਿੰਗ ਕਰ ਰਿਹਾ ਕੋਈ ਨੌਜਵਾਨ ਬੱਚਿਆਂ ਦਾ ਸ਼ੋਸ਼ਣ ਕਰ ਰਿਹਾ ਕੋਈ ਨੰਗਾ ਘੁੰਮ ਰਿਹਾ ਵਾ ਕੋਈ ਕੋਠੀਆਂ ਤੇ ਐਨ.ਆਰ.ਏਜ਼ ਦੇ ਕਬਜ਼ਾ ਕਰ ਰਿਹਾ ਵਾ ਕੋਈ ਜਿੱਥੇ ਕਿਸੇ ਦਾ ਦਾਅ ਲੱਗਦਾ ਵਾ ਸਾਰੇ ਕਰਪਟ ਏਡੇ ਵਿੱਚ ਸਾਡੇ ਪੁਲਤੀ ਤੁਸੀਂ ਗੱਲਾਂ ਹੀ ਛੱਡ ਦਿਓ ਤਸਵੀਰਾਂ ਵਿੱਚ ਥਾਣਿਆਂ ਵਿੱਚ ਔਰ ਇਕੱਲਾ ਪੁਲਤਨੀ ਸਾਰੇ ਪੰਜਾਬ ਦੀ ਇਸ ਵਕਤ ਤਸਵੀਰ ਆ ਜਿਹੜਾ ਕਹਿੰਦਾ ਸੀ ਨਾ ਕਿ ਕ腐ਪਸ਼ਨ ਫ੍ਰੀ ਮੈਂ ਸਟੇਟ ਦਊਂਗਾ ਇਹਦੇ ਨਾਲੋਂ ਜ਼ਿਆਦਾ ਕ腐ਪਸ਼ਨ ਨਹੀਂ ਗਈ ਜਿਹੜੀਆਂ ਇਹਨਾਂ ਨੇ ਰਿਕਾਰਡ ਮਗਲੀਆਂ ਸਰਕਾਰਾਂ ਦਾ ਜਿਹੜਾ ਬਦਲਾਅ ਬਦਲਾਅ ਕਰਦੇ ਇਹਨਾਂ ਦਾ ਸਾਰਾ ਬਦਲਾਅ ਪੁੱਠਾ ਹੈ ਸਾਰਾ ਬਦਲਾਅ ਨੈਗੇਟਿਵ ਹੈ ਸਾਰਾ ਬਦਲਾਅ ਮਾੜੇ ਪਾਸੇ ਰੁਝਾਨ ਲੈ ਕੇ ਜਾਂਦਾ ਕੋਈ ਮੋਰੈਲਿਟੀ ਐਥਿਕਸ ਅਫਹੋਲ ਨਹੀਂ ਕੀਤੀ ਕਦੀ ਦੇਖਿਆ ਸੀ ਇਸ ਆਜ਼ਾਦ ਭਾਰਤ ਵਿੱਚ ਕਿ ਮੁੱਖ ਮੰਤਰੀ ਤੇ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਹੋ ਜਾਵੇ ਦਿੱਲੀ ਤੇ ਉਹ ਚੀਫ ਮਿਨਿਸਟਰ ਦਾ ਅਹੁਦਾ ਨਾ ਛੱਡੇ ਆ ਹੁਣੇ ਥੋੜੀ ਦੇਰ ਪਹਿਲਾਂ ਝਾਰਖੰਡ ਦੇ ਜਿਹੜਾ ਸ਼ਾਇਦ ਮਿਸਟਰ ਸੁਰੇਨ ਸੀਗੇ ਜਦੋਂ ED ਨੇ ਉਹਨੂੰ ਅਰੈਸਟ ਕੀਤਾ ਉਹ ਜੇਲ੍ਹ ਜਾਣ ਤੋਂ ਪਹਿਲਾਂ ਅਸਤੀਫਾ ਦੇ ਕੇ ਗਿਆ ਜੇਲ੍ਹ ਗਿਆ ਜੇਲ੍ਹ ਆਣ ਕੇ ਵਾਪਸ ਆਪਣੀ ਸਾਰੀ ਪਾਰਟੀ ਇਕੱਠੀ ਕੀਤੀ ਤਾਂ ਦੁਬਾਰਾ ਚੀਫ ਮਿਨਿਸਟਰ ਦੀ ਸੌਂਚ ਚੱਕੀ ਕਿ ਕੇਜਰੀਵਾਲ ਸਾਹਿਬ ਨੂੰ ਆਪਣੇ MLA ਸ ਤੇ ਭਰੋਸਾ ਨਹੀਂਗਾ ਕਿ ਜੇ ਮੈਂ ਇੱਕ ਵਾਰੀ ਅਹੁਦਾ ਛੱਡ ਦਿੱਤਾ ਤੇ ਮੁੜ ਕੇ ਮੈਨੂੰ ਦਿੱਲੀ ਦਾ ਚੀਫ ਮਿਨਿਸਟਰ ਨਹੀਂ ਬਣਾਉਣਗੇ ਪਹਿਲਾ ਉਦਾਹਰਨ ਆ ਭਾਰਤ ਦੇ ਆਜ਼ਾਦੀ ਦੇ 78 ਸਾਲ ਦੇ ਇਤਿਹਾਸ ਵਿੱਚ ਕਿ ਚੀਫ ਮਿਨਿਸਟਰ ਜੇਲ੍ਹ ਵਿੱਚ ਬੈਠਾ ਚੀਫ ਮਿਨਿਸਟਰ ਬੈਠਾ ਵਾ ਔਰ ਕੋਈ ਚਿੱਠੀ ਲੇਖ ਨਹੀਂ ਸਕਦਾ ਉਹਨੇ ਕੱਲ ਪਰਸੋ ਇੱਕ ਚਿੱਠੀ ਲਿਖੀ ਸੀ ਕਿ ਅਸੀਂ 인ਡੀਪੈਂਡੈਂਸ ਡੇ ਦੇ ਵਿੱਚ ਉਹਨਾਂ ਦੀ ਕੋਈ ਜਿਹੜੀ ਮਿਨਿਸਟਰ ਅਤੀਸ਼ੀ ਨੂੰ ਅਧਿਕਾਰ ਦਿੱਤਾ ਜਾਵੇ ਉਹ ਜੇਲ੍ਹ ਵਾਲਿਆਂ ਨੇ ਰੋਕ ਲਈ ਕਿ ਤੇਰੀ ਕੋਈ ਕਮਿਊਨੀਕੇਸ਼ਨ बतौर ਚੀਫ ਮਿਨਿਸਟਰ ਤੁਸੀਂ ਜੇਲ੍ਹ ਵਿੱਚੋਂ ਕੋਈ ਕਮਿਊਨੀਕੇਸ਼ਨ ਨਹੀਂ ਕਰ ਸਕਦੇ ਇਹ ਤਾਂ ਅੰਡਰਸਟੂਡ ਹੀ ਹੈ ਪਰ ਉਹ ਕਹਿੰਦਾ ਮੈਂ ਚੀਫ ਮਿਨਿਸਟਰ ਦਾ ਉਹਦਾ ਨਹੀਂ ਛੱਡਣਾ ਮਤਲਬ ਇਹ ਬਦਲਾਅ ਪਹਿਲੀ ਵਾਰੀ ਅਸੀਂ ਇਸ ਦੇਸ਼ ਦੇ ਜਿਹੜੀ ਪੋਲਿਟਿਕਸ ਵਿੱਚ ਦੇਖਿਆ ਇਸ ਕਰਕੇ ਮੇਰੀ ਸਭ ਨੂੰ ਬੜੀ ਨਿਮਰਤਾ ਦੇ ਨਾਲ ਅਪੀਲਿਆ ਕੀ ਕਹ ਮੰਨ ਲਿਆ ਕਿ ਸਰਕਾਰ ਨੇ ਆਪਾਂ ਕੰਮ ਲੈਣੇ ਨੇ ਜੋ ਵੀ ਤੁਸੀਂ ਕਰਨਾ ਵਾ ਪਰ ਜਦੋਂ ਤੁਹਾਡਾ ਵੋਟ ਪਾਉਣ ਦਾ ਸਮਾਂ ਆਉਂਦਾ ਵਾ ਉਦੋਂ ਵੋਟ ਅਕਲਮੰਦੀ ਨਾਲ ਪਾਉਣੀ ਆ ਆ ਤੁਸੀਂ ਪੰਚਾਇਤੀਆਂ ਇਲੈਕਸ਼ਨਾਂ ਦੇਖ ਲਓ ਪਿਛਲਾ ਹੁਣ ਲਗਭਗ ਅ ਦਸੰਬਰ 2023 ਦੀ ਬੋਰਡ ਬੰਦੀ ਕਰਕੇ ਗੁਪਤ ਰੱਖੀ ਹੋਈ ਆ ਕਿਸੇ ਨੂੰ ਨਹੀਂ ਦਿਖਾ ਰਹੇ ਇਹ ਲਿਸਟਾਂ ਕਿੱ데 ਲਾਈਆਂ ਨਹੀਂ ਚੰਗੀ ਤਰ੍ਹਾਂ ਡਿਸਪਲੇ ਤੇ ਲੋਕੀ ਫਿਰ ਆਬਜੈਕਸ਼ਨ ਕੀ ਕਰਦੇ ਪਤਾ ਕਿੱਦਾਂ ਲਗੂ ਕਿਹੜੇ ਵਾਰਡ ਚ ਚੱਕ ਕੇ ਵਾਰਡ ਵੋਟ ਕਿੱਧਰ ਪਾਤੀ ਆ ਕਿਹੜਾ ਵਾਰਡ ਤੋੜਿਆ ਕਿ ਇਹਨੂੰ ਕਿੱਧਰ ਕੀਤਾ ਬਲ ਤੁਸੀਂ ਇੰਨੇ ਡਰਦੇ ਹੋ ਲੋਕਾਂ ਤੋਂ ਕਿ ਜੇ ਅਸੀਂ ਆ ਵੋਟਬੰਦੀ ਦਿਖਾਤੀ ਤੇ ਲੋਕਾਂ ਨੇ ਸਾਨੂੰ ਜਿਹੜਾ ਹੈ ਇਲੈਕਸ਼ਨਾਂ ਜਿੱਤਣ ਨਹੀਂ ਦੇਣੀਆਂ ਸਾਰਾ ਕੰਮ VOTER ਸੂਚੀਆਂ ਗੁਪਤ ਨੇ ਕੱਲ ਪਰਸੋਂ ਇਲੈਕਸ਼ਨ ਕਮਿਸ਼ਨ ਨੇ ਇੱਕ ਚਿੱਠੀ ਆਰਡਰ ਕੀਤੀ ਕਿ 21 21 ਔਰ 22 ਤਰੀਕ ਨੂੰ ਤੁਸੀਂ ਜਿਹੜੀ VOTER ਸੂਚੀਆਂ ਦੀ ਸੁਧਾਈ ਦਾ ਕੰਮ ਕਰੋ ਲੋਕੀ អਬਜੈਕਸ਼ਨ ਕਿੱਥੇ ਲਾਉਣਗੇ ਜੇ ਉਹਨਾਂ ਦੇ ਕੋਲ ਕੋਈ ਲਿਸਟਾ ਹੀ ਨਹੀਂ ਗਈਆਂ ਜੇ ਉਹਨਾਂ ਕੋਲ ਵੋਟਬੰਦੀ ਨਹੀਂ ਹੈ ਉਸ ਇਲੈਕਸ਼ਨ ਦੀ ਕਿ ਇਹ ਬਦਲਾਅ ਉਸੇ ਤੁਹਾਡਾ ਕਿ ਅਸੀਂ ਜਿਹੜੀਆਂ ਪੰਚਾਇਤ ਤੱਕ ਦੀਆਂ ਚੋਣਾਂ ਉਹਦੇ ਅਸੀਂ ਕਬਜ਼ਾ ਕਰਨਾ ਵਾ ਅਸੀਂ ਪੰਚਾਇਤ ਦੀਆਂ ਚੋਣਾਂ ਵੀ ਨਿਰਪੱਖ ਨਹੀਂ ਹੋਣ ਦੇਣੀਆਂ ਇਸ ਕਰਕੇ ਮੇਰੀ ਸਮੂਹ ਪੰਜਾਬ ਦੇ ਲੋਕਾਂ ਨੂੰ ਪਾਰਟੀ ਵਾਜੇ ਤੋਂ ਉੱਤੇ ਉੱਠ ਕੇ ਅਪੀਲ ਹੈ ਕਿਰਪਾ ਕਰਕੇ ਹਰ ਗੱਲ غور ਨਾਲ ਦੇਖੋ ਇਹਨਾਂ ਦਾ ਐਜੂਕੇਸ਼ਨ ਮਾਡਲ ਅਖੋਤੀ ਇਹਨਾਂ ਦਾ ਹੈਲਥ ਮਾਡਲ ਅਖੋਤੀ ਇਹਨਾਂ ਦਾ ਭ੍ਰਿਸ਼ਟਾਚਾਰ ਦਾ ਮਾਡਲ ਔਰ ਜੋ ਇਹਨਾਂ ਨੇ ਅਨਿਆਏ ਤੇ ਲੋਕਾਂ ਦੇ ਨਾਲ ਝੂਠੇ ਪਰਚੇ ਦਰਜ ਕਰਕੇ ਪੁਲਿਸ ਦਾ ਦੁਰਉਪਯੋਗ ਕੀਤਾ ਤੌਬਾ ਮੇਰੀ ਮੇਰੇ ਖਿਆਲ ਕਿਸੇ ਸਰਕਾਰ ਨੇ ਇਸ ਤਰ੍ਹਾਂ ਨਹੀਂ ਕੀਤਾ ਇਹਨਾਂ ਤੋਂ ਹੁਸ਼ਿਆਰ ਰਹੋ ਬਚੋ ਤੇ ਭਗਵਾਨ ਤੁਮੈਂ ਮੈਂ ਫਿਰ ਅੰਤ ਵਿੱਚ ਕਹਿਣਾ ਕਿ ਮੁਰਗੀ ਖਾਨਾ ਦਾ ਯਾਰ ਖੋਲਣਾ ਬਣਦਾ ਹੁਣ ਤੇਰਾ ਇਹ ਬਣਦਾ ਹੁਣ ਜਾਂ ਆਣ ਕੇ ਕਟੋਗਾਰਨ ਦੱਸ ਦੇ ਕਿ ਜਿਹੜੀ ਟੀਚਰ ਦੂਜਿਆਂ ਨੂੰ ਕੀਤੀ ਸੀਗੀ ਤੇ ਆ ਬੁਲੇਟ ਪ੍ਰੂਫ ਜਿਗਾਰ ਤੇ ਬੁਲੇਟ ਪ੍ਰੂਫ ਗੱਡੀਆਂ ਤੇ Z+ ਸਿਕਿਉਰਟੀਆਂ ਤੇ ਜਹਾਜ਼ ਤੇ ਹੈਲੀਕਾਪਟਰ ਇਹਦਾ ਮੈਨੇ ਕੀ ਹੁੰਦਾ ਬਸ ਇਸ ਗੱਲ ਦਾ ਜਵਾਬ ਪੰਜਾਬ ਦੇ ਲੋਕ ਕਿੱਥੋਂ ਜਾਣਨਾ ਚਾਹੁੰਦੇ ਨੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ